ਤੁਸੀਂ ਦੇਖ ਰਹੇ ਜੀ Border Bhatti News, ਮੈਂ ਅਮਰ ਭੱਟੀ। ਇਸ ਵੇਲੇ ਮੌਜੂਦ ਹਾਂ ਜੀ ਡੇਰਾ ਬਾਬਾ ਨਾਨਕ ਨਗਰ ਕੌਂਸਲ ਦਫ਼ਤਰ ਜੀ, ਜਿੱਥੇ ਕਿ ਸਫਾਈ ਕਰਮਚਾਰੀ ਹੜਤਾਲ ਤੇ ਬੈਠੇ ਹੈਗੇ ਨੇ। ਹੜਤਾਲ ਅੱਜ ਛੇਵੇਂ ਦਿਨ ਵਿੱਚ ਦਾਖਲ ਹੋ ਚੁੱਕੀ ਆ। ਅੱਜ ਪਹੁੰਚੇ ਭਾਜਪਾ ਦੇ ਆਗੂ ਜਿਹੜੇ ਨੇ ਰਾਜੂ ਪੰਡਿਤ ਜੀ, ਉਹ ਵੀ ਅੱਜ ਸਮਰਥਨ ਦੇਣ ਅੱਜ ਇਹਨਾਂ ਨੂੰ ਸਫਾਈ ਸੇਵਕਾਂ ਨੂੰ ਅੱਜ ਪਹੁੰਚੇ ਨੇ। ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਉਹ ਇਸ ਬਾਰੇ ਕੀ ਕਹਿਣਾ ਚਾਹੁੰਦੇ ਨੇ ਜੀ।
ਸਾਡੇ ਹੱਕ ਇੱਥੇ ਰੱਖ। ਸਫਾਈ ਮਜ਼ਦੂਰ ਯੂਨੀਅਨ ਜਿੰਦਾਬਾਦ। ਸਫਾਈ ਮਜ਼ਦੂਰ ਯੂਨੀਅਨ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਅੱਜ ਸਫਾਈ ਸੇਵਕਾਂ ਦਾ ਜਿਹੜਾ ਤੁਸੀਂ ਸਮਰਥਨ ਕਰਨ ਆਏ ਹੋ ਜੀ, ਉਸ ਬਾਰੇ।
ਦੇਖੋ, ਸਫਾਈ ਕਰਮਚਾਰੀ ਸਾਡੇ ਡੇਰਾ ਬਾਬਾ ਨਾਨਕ ਦੇ ਸੀਵਰੇਜ ਦਾ ਸਟਾਫ ਔਰ ਕਲੈਰੀਕਲ ਸਟਾਫ ਜੋ ਨਗਰ ਕੌਂਸਲ 'ਚ ਕੰਮ ਕਰਦਾ, ਇਹ ਆਪਣਾ ਕੰਮ ਬਹੁਤ ਸ਼ਿੱਦਤ ਨਾਲ ਕਰਦੇ ਆ। ਸਾਰੇ ਸ਼ਹਿਰ ਦੀ ਸਫਾਈ ਵਿਵਸਥਾ ਬਹੁਤ ਸੁਚਾਰੂ ਢੰਗ ਨਾਲ ਚਲਾਉਂਦੇ ਆ। ਪਰ ਦੁੱਖ ਦੀ ਗੱਲ ਇਹ ਆ ਕਿ ਇਹਨਾਂ ਨੂੰ ਪਿਛਲੇ ਪੰਜ ਛੇ ਮਹੀਨਿਆਂ ਤੋਂ ਇਹਨਾਂ ਦੀਆਂ ਤਨਖਾਹਾਂ, ਇਹਨਾਂ ਦਾ ਮਿਹਨਤਾਨਾ ਹੀ ਨਹੀਂ ਦਿੱਤਾ ਗਿਆ, ਜਿਸ ਕਾਰਨ ਇਹਨਾਂ ਵਿਚਾਰਿਆਂ ਨੂੰ ਆਪਣੀ ਫੀਸਾਂ ਬੱਚਿਆਂ ਦੀਆਂ ਦੇਣ ਵਾਸਤੇ, ਆਪਣੇ ਘਰ ਦੇ ਰੋਜ਼ਮੱਰਾ ਖਰਚੇ ਚਲਾਉਣ ਲਈ ਬਹੁਤ ਦਿੱਕਤ ਆ ਰਹੀ ਆ। ਔਰ ਇਹ ਬਹੁਤ ਮੁਸ਼ਕਲ ਫੈਸਲਾ ਕਰਕੇ ਇੱਥੇ ਸਟ੍ਰਾਈਕ ਤੇ ਬੈਠੇ ਆ। ਇਹਨਾਂ ਮੈਨੂੰ ਗੈਰ ਰਸਮੀ ਗੱਲ 'ਚ ਦੱਸਿਆ ਕਿ ਸਾਡਾ ਦਿਲ ਨਹੀਂ ਕਰਦਾ ਕੋਈ ਸ਼ਹਿਰ ਸਾਡੇ 'ਚ ਗੰਦ ਪਵੇ, ਪਰ ਇਹਨਾਂ ਦੀ ਮਜਬੂਰੀ ਆ ਔਰ ਇਹਨਾਂ ਦੀ ਮਜਬੂਰੀ 'ਚ ਅਸੀਂ ਸਮਝਦੇ ਆ, ਸ਼ਹਿਰ ਵਾਸੀ ਵੀ ਇਹਨੂੰ ਸਮਝਣ। ਅਸੀਂ ਇਹਨਾਂ ਦਾ ਸਮਰਥਨ ਕਰਨ ਆਏ ਆ ਕਿ ਇਹਨਾਂ ਦੀ ਰੋਜ਼ਮੱਰਾ ਦੀ ਜ਼ਿੰਦਗੀ ਚਲਾਉਣ ਵਾਸਤੇ ਇਹਨਾਂ ਦਾ ਮਿਹਨਤਾਨਾ ਦੇਣਾ ਬਹੁਤ ਜ਼ਰੂਰੀ ਆ। ਔਰ ਮੈਂ ਲੋਕਲ ਪ੍ਰਸ਼ਾਸਨ ਨੂੰ, ਖਾਸ ਕਰਕੇ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਨੂੰ ਇਹ ਬੇਨਤੀ ਕਰਦਾ, ਨਾਲ ਕੌਂਸਲ ਸਾਹਿਬ ਨੂੰ ਬੇਨਤੀ ਕਰਦਾ ਕਿ ਤੁਸੀਂ ਸਾਰੇ ਜਣੇ ਇਸ ਮੁੱਦੇ ਨੂੰ ਆਪਣੇ ਲੈਵਲ ਤੇ ਵਿਚਾਰੋ। ਇਹ ਤੁਹਾਡਾ ਤੁਹਾਡਾ ਆਪਣਾ ਸ਼ਹਿਰ ਹੈ, ਤੁਹਾਡਾ ਆਪਣਾ ਪਰਿਵਾਰ ਨੇ ਸਾਰੇ ਲੋਕ। ਇਹਨਾਂ ਦੇ ਸਿਰ ਤੇ ਹੀ ਅਸੀਂ ਸਾਫ਼ ਜ਼ਿੰਦਗੀ ਜੀਂਦੇ ਆ। ਇਹਨਾਂ ਦਾ ਜ਼ਿੰਮੇਵਾਰੀ ਬਹੁਤ ਵੱਡੀ ਆ ਔਰ ਨਿਭਾਉਂਦੇ ਵੀ ਆ। ਔਰ ਅਸੀਂ ਇਹਨਾਂ ਦਾ ਸਮਰਥਨ ਕਰਨ ਆਏ ਆ ਕਿ ਇਹਨਾਂ ਨੂੰ ਇਹਨਾਂ ਦੀ ਸੈਲਰੀ ਦਿੱਤੀ ਜਾਵੇ, ਇਹਨਾਂ ਦਾ ਬਣਦਾ ਜੋ ਵੀ ਇਹਨਾਂ ਦਾ ਮਿਹਨਤਾਨਾ ਇਹਨਾਂ ਨੂੰ ਮੌਕੇ ਤੇ ਦਿੱਤਾ ਜਾਏ ਤਾਂ ਕਿ ਇਹਨਾਂ ਦਾ ਰੋਜ਼ ਦਾ ਖਰਚ ਚੱਲ ਸਕੇ। ਔਰ ਇੱਕ ਗੱਲ ਧਿਆਨ 'ਚ ਹੋਰ ਆਈ ਹੈ ਨਾ ਜੋ ਕਿ ਇਹਨਾਂ ਦਾ ਪੀਡੀਐਫ ਵੀ ਕੱਟਿਆ ਜਾਂਦਾ ਔਰ ਇਹਨਾਂ ਦਾ ਦੂਸਰਾ ਫੰਡ ਵੀ ਕੱਟੇ ਜਾਂਦੇ ਆ, ਪਰ ਇਹਨਾਂ ਦੇ ਕੋਈ ਅਕਾਊਂਟ ਨੰਬਰ ਨਹੀਂ ਇਹਨਾਂ ਕੋਲ। ਇਹਨਾਂ ਨੂੰ ਕੋਈ ਪਤਾ ਨਹੀਂ ਕਿਸੇ ਦਾ ਪੰਦਰਾਂ ਸਾਲ ਦਾ, ਕਿਸੇ ਦਾ ਬਾਰਾਂ ਸਾਲ ਦਾ। ਔਰ ਉਹ ਬਹੁਤ ਵੱਡਾ, ਮੈਨੂੰ ਲੱਗਦਾ ਇੱਕ ਬਹੁਤ ਵੱਡਾ ਘੁਟਾਲਾ ਹੀ ਨਿਕਲਣਾ ਇਹ ਵਾਲਾ, ਕਿਉਂਕਿ ਇਹ ਗਰੀਬਾਂ ਦੇ ਪੈਸੇ ਜੇ ਅਗਰ ਰੱਖੇ ਕਿਸੇ ਨੇ ਤੇ ਆਪਾਂ ਇਸ ਦੇ ਬਾਰੇ ਕਾਨੂੰਨੀ ਲੜਾਈ ਵੀ ਲੜਾਂਗੇ ਤੇ ਇਹਨਾਂ ਦੇ ਨਾਲ ਖੜੇ ਆ। ਇਹਨਾਂ ਦਾ ਸਾਰੇ ਹੱਕ ਦਿਵਾਉਣ ਲਈ ਇਹਨਾਂ ਦੇ ਨਾਲ ਖੜੇ ਆ। ਭਾਰਤੀ ਜਨਤਾ ਪਾਰਟੀ ਇਹਨਾਂ ਨਾਲ ਖੜੀ ਹੈ।
ਜੀ ਪ੍ਰਧਾਨ ਜੀ, ਅੱਜ ਕਿੰਨਵਾਂ ਦਿਨ ਹੈ ਜੀ ਜਿਹੜਾ ਹੜਤਾਲ ਤੇ ਤੁਸੀਂ ਬੈਠੇ?
ਅੱਜ ਸਾਨੂੰ ਘੱਟੋ ਘੱਟ ਛੇ ਸੱਤ ਦਿਨ ਹੋ ਗਿਆ ਜੀ, ਸੱਤ ਦਿਨ। ਤੇ ਕਿਸੇ ਨੇ ਆ ਕੇ ਸਾਡੀ ਬਾਤ ਨਹੀਂ ਪੁੱਛੀ ਵੀ ਕਿੱਥੇ ਹੈਗੇ ਵੀ ਜਗ੍ਹਾ ਨਹੀਂ। ਕੀ ਗੱਲ, ਸਾਡੇ ਘਰਾਂ ਦੇ ਖਰਚੇ ਨਹੀਂ ਹੈਗੇ? ਜਦੋਂ ਸਾਨੂੰ ਤਨਖਾਹਾਂ ਹੀ ਨਹੀਂ ਮਿਲਣਗੀਆਂ ਤਾਂ ਅਸੀਂ ਕੰਮ ਕੀ ਕਰਾਂਗੇ? ਇਹਨਾਂ ਦੇ ਕਿਸੇ ਦੇ ਦੁੱਧ ਦੇ ਪੈਸੇ, ਕਿਸੇ ਦੇ ਬੱਚੇ ਦੀਆਂ ਫੀਸਾਂ, ਸਕੂਲ ਦੀਆਂ ਫੀਸਾਂ ਬੱਚਿਆਂ ਦੀਆਂ ਦੇਣ ਵਾਲੀਆਂ ਜੇ, ਕਿਸੇ ਦੇ ਦੁਕਾਨਦਾਰ ਦੇ ਪੈਸੇ ਜੇ। ਕੋਈ ਦੁਕਾਨਦਾਰ ਅੱਜ ਕੱਲ੍ਹ ਇਦਾਂ ਕੋਈ ਦਿੰਦਾ ਕਿਸੇ ਨੂੰ ਸੌਦਾ? ਜਿੰਨਾ ਚਿਰ ਕੋਈ ਪੈਸਾ ਹੀ ਨਹੀਂ ਕਿਸੇ ਨੂੰ ਦਾਂਗੇ ਤੇ ਸ- ਦੁਕਾਨਦਾਰ ਸੌਦਾ ਕਿੱਥੋਂ ਦਊਗਾ?
ਬਹੁਤ ਮੁਸ਼ਕਲ ਹੋਈ ਦੀ ਹੈ ਜੀ। ਸਾਡੀਆਂ ਤਨਖਾਹਾਂ ਦਾ ਮਸਲਾ ਹੱਲ ਕਰਨ, ਦੂਜਾ ਸਾਡਾ ਪੀਐਫ ਫੰਡ ਜਮ੍ਹਾਂ ਕਰਾਉਣ ਸਾਰਾ ਹੀ ਜਿੰਨਾ ਬਣਦਾ ਜੀ।
ਤੁਸੀਂ ਐਮਐਲਏ ਸਾਹਿਬ ਨਾਲ ਕੋਈ ਰਾਬਤਾ ਕਾਇਮ ਕੀਤਾ ਜੀ?
ਨਹੀਂ, ਸਾਡਾ ਨਹੀਂ ਕੋਈ ਗੱਲ ਹੋਈ ਜੀ ਐਮਐਲਏ ਸਾਹਿਬ ਨਾਲ, ਸਾਡੇ ਕੋਲ ਆਏ ਹੀ ਨਹੀਂ ਇੱਥੇ ਕੋਈ ਤੇ ਆਪਾਂ।
ਅਗਲੀ ਰਣਨੀਤੀ ਹੁਣ ਕੀ ਹੋਏਗੀ ਤੁਹਾਡੀ?
ਅਗਲੀ ਸਾਡੇ ਜੇ ਸਾਡੇ ਤਨਖਾਹਾਂ ਇਹਨਾਂ ਦੇ ਦਿਹਾੜੀ ਡੰਗ ਦੇ ਵਿੱਚ ਨਾ ਕੀਤਾ ਤੇ ਆਪਾਂ ਆਪਣਾ ਸੰਘਰਸ਼ ਹੋਰ ਤੇਜ਼ ਕਰਾਂਗੇ।